ਲਓ ਵੀ ਮਿੱਤਰੋ, ਲਓ ਵੀ ਦੋਸਤੋ, ਲਓ ਵੀ ਸੱਜਣੋ, ਸਭ ਤੋਂ ਪਹਿਲਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀਓ ਆਇਆਂ ਪੂਰੀ ਸੰਗਤ ਨੂੰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਵੀਡੀਓ ਨੂੰ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ। ਹੋ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡੋਡੇ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡੋਡੇ। ਅੱਜ ਕੱਲ੍ਹ ਬਾਬਿਆਂ ਦੇ ਨਹੀਂ ਹੈ ਦੁਖਦੇ ਗੋਡੇ, ਅੱਜ ਕੱਲ੍ਹ ਬਾਬਿਆਂ ਦੇ ਨਹੀਂ ਹੈ ਦੁਖਦੇ ਗੋਡੇ, ਅੱਜ ਪੰਜਾਬੀਆਂ ਦੇ ਨਹੀਂ ਹੈ ਦੁਖਦੇ ਗੋਡੇ, ਇਸ ਪੰਜਾਬੀਆਂ ਦੇ। ਉਹ ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਫੀਮ। ਇਸ ਪੰਜਾਬੀ ਬਈ ਹੁੰਦੇ ਬੜੇ ਸ਼ੌਕੀਨ, ਪਿਆਰੀ ਪੰਜਾਬੀ ਬਈ ਹੁੰਦੇ ਬੜੇ ਸ਼ੌਕੀਨ ਪਿੰਡਾਂ ਵਾਲੇ ਬਈ, ਮੁੰਡੇ ਬੜੇ ਸ਼ੌਕੀਨ ਪਿੰਡਾਂ ਵਾਲੇ ਬਈ। ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਬਰਸੀ, ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸਲੇਡਾ। ਕੋਈ ਡਬਈ ਨੂੰ ਤੁਰਿਆ ਜਾਂਦਾ, ਕੋਈ ਜਾਂਦਾ ਏ ਕਨੇਡਾ। ਇਹਨਾਂ ਪੰਜਾਬੀਆਂ ਦਾ ਕਿਵੇਂ ਨਿਬੇੜਾਂ ਖੇਡਾ, ਇਹਨਾਂ ਪੰਜਾਬੀਆਂ ਦਾ ਕਿਵੇਂ ਨਿਬੇੜਾਂ ਖੇਡਾ, ਇਹਨਾਂ ਪੰਜਾਬੀਆਂ ਦਾ। ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਬਰਸੀ ਬੱਲੇ ਬੱਲੇ, ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਮੋਰ। ਪੰਜਾਬਣ ਜੱਟੀਆਂ ਦੀ ਮਿਰਗਾਂ ਵਰਗੀ ਤੋਰ, ਪੰਜਾਬਣ ਜੱਟੀਆਂ ਦੀ ਮਿਰਗਾਂ ਵਰਗੀ ਤੋਰ, ਪੰਜਾਬਣ ਜੱਟੀਆਂ ਦੀ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਵੀ, ਉੱਥੋਂ ਦਾ ਇੱਕ ਸਾਧ ਸੁਣੀਦਾ, ਬੱਲੇ ਬੱਲੇ ਬੱਲੇ। ਉੱਥੋਂ ਦਾ ਇੱਕ ਸਾਧ ਸੁਣੀਦਾ, ਬੜੀ ਉਹਦੀ ਐ ਸੋਭਾ ਵੀ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਬੱਲੇ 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 ਬੱਲੇ। ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰੋਂ ਮਾਰਦਾ ਮੋਢਾ ਨੀ ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ। ਆ ਦਿਉਰਾ ਤੇਰਾ ਕੁੜਤਾ ਸਿਉਂਦਿਆਂ, ਆ ਦਿਉਰਾ ਤੇਰਾ ਕੁੜਤਾ ਸਿਉਂਦਿਆਂ, ਵਿੱਚ ਪਾ ਕਲਮੀ ਤੋਰਾ, ਵਿੱਚ ਭਰਜਾਈਆਂ ਦੇ ਮੋਰ ਕਲੈਰੀ ਦਿਉਰਾ, ਵਿੱਚ ਕਰਵਾਈਆਂ ਦੇ ਮੋਰ ਕਲੈਰੀ ਮੋਰਾ, ਵਿੱਚ ਭਰਜਾਈਆਂ ਦੇ। ਓ ਲਿਆ ਵੀਰਾ ਤੇਰਾ ਬੋਤਾ ਬੰਨ੍ਹ ਦਿਆਂ, ਲਿਆ ਵੀਰਾ ਤੇਰਾ ਬੋਤਾ ਬੰਨ੍ਹ ਦਿਆਂ, ਬੋਤਾ ਬੰਨ੍ਹ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਭਿਓ ਦੀ ਟੋਕਰੀ, ਬੋਤੇ ਤੇਰੇ ਨੂੰ ਭੋ ਦੀ ਟੋਕਰੀ, ਤੈਨੂੰ ਦੋ ਪ੍ਰਸ਼ਾਦੇ। ਗਿੱਧੇ ਵਿੱਚ ਨੱਚਦੀ ਦੀ ਪੈਂਦੀ ਧਮਕ ਦੁਆਬੇ, ਗਿੱਧੇ ਵਿੱਚ ਨੱਚਦੀ ਦੀ ਪੈਂਦੀ ਧਮਕ ਦੁਆਬੇ, ਗਿੱਧੇ ਵਿੱਚ ਨੱਚਦੀ ਦੀ।
ਉਹ ਹਰੀਆਂ ਭਰੀਆਂ ਪੈਲੀਆਂ ਦੇ ਵਿੱਚ ਭੰਗੜੇ ਪਾਵਾਂ, ਹਰੀਆਂ ਭਰੀਆਂ ਪੈਲੀਆਂ ਦੇ ਵਿੱਚ ਭੰਗੜੇ ਪਾਵਾਂ। ਤੂੰ ਵਜਾਵੇਂ, ਤੂੰ ਵਜਾਵੇਂ, ਤੂੰ ਵਜਾਵੇਂ ਢੋਲ ਵੇ ਮੈਂ ਨੱਚਦੀ ਆਵਾਂ ਏ। ਤੂੰ ਵਜਾਵੇਂ ਢੋਲ ਵੇ ਮੈਂ ਨੱਚਦੀ ਆਵਾਂ। ਓ ਸੰਗ ਸੰਗ ਕੇ ਓ ਗਾਨੀ ਮੰਗ ਮੰਗ ਕੇ, ਸੰਗ ਸੰਗ ਕੇ ਓ ਗਾਨੀ ਮੰਗ ਮੰਗ ਕੇ, ਕੱਲ੍ਹ ਮਿਲੀ ਮੇਰੇ ਨਾਲ ਗੁੱਸੇ ਹੋ ਕੇ, ਮੇਰਾ ਉਹ ਰੁਮਾਲ ਸੁੱਟ ਗਈ, ਦਿੱਤਾ ਛੱਲਾ ਵੀ ਲੈ ਗਈ ਖੋਹ ਕੇ, ਮੇਰਾ ਉਹ ਰੁਮਾਲ ਸੁੱਟ ਗਈ ਓਏ ਹੋਏ। ਓ ਸੜਕੇ ਚੜ੍ਹ ਕੇ ਜਾਂਦੀ ਏ ਮੁਟਿਆਰੇ ਨੀ ਓਏ, ਸੜਕ ਚੜ੍ਹ ਕੇ ਜਾਂਦੀ ਏ ਮੁਟਿਆਰੇ ਨੀ, ਪਾਣੀ ਦਾ ਘੁੱਟ ਪਿਆ ਜਾ ਬੰਤੀਏ ਨਾਰੇ ਨੀ। ਏ ਆ ਏ। ਓ ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤਾਰ, ਭੰਗੜਾ ਤਾਂ ਸੱਜਦਾ ਨੱਚਣ ਮੁੰਡੇ ਦੇ ਯਾਰ, ਭੰਗੜਾ ਤਾਂ ਸੱਜਦਾ ਨੱਚਣ ਮੁੰਡੇ ਦੇ ਯਾਰ, ਭੰਗੜਾ ਤਾਂ ਸੱਜਦਾ। ਓ ਆਰੀ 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 ਵਿੱਚ ਜਗਰਾਵਾਂ ਦੇ, ਆਰੀ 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 ਵਿੱਚ ਜਗਰਾਵਾਂ ਦੇ, ਫਿਰ ਲੱਗੀ ਰੋਸ਼ਨੀ ਭਾਰੀ, ਬੇਲੀਆਂ ਦਾ ਇਕੱਠ ਹੋ ਗਿਆ, ਇਕੱਠ ਹੋ ਗਿਆ, ਇਕੱਠ ਹੋ ਗਿਆ। ਉੱਥੇ ਬੋਤਲਾਂ ਮੰਗਾ ਲਈਆਂ 40, 40 ਚੋਂ ਇੱਕ ਬਚ ਗਈ, ਇੱਕ ਬਚ ਗਈ, ਇੱਕ ਬਚ ਗਈ, ਹਾਏ ਇੱਕ ਬਚ ਗਈ, 40 ਚੋਂ ਇੱਕ ਬਚ ਗਈ। ਉਹ ਚੱਕ ਕੇ ਬੋਹੜ ਨਾਲ ਮਾਰੀ ਅਰਜਨ ਵੈਲੀ ਨੇ, ਢੋਲ ਕੇ ਗੜਾਸੀ ਮਾਰੀ, ਪਰ ਲੋ ਆ ਜਾਂਦੀ, ਹੁੰਦੀ ਨਾ ਪੁਲਿਸ ਸਰਕਾਰੀ, ਪਰ ਲੋ ਆ ਜਾਂਦੀ ਓਏ। ਓ ਆਰੀ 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 ਭੰਗੜਾ ਪਾਉਂਦੇ ਦੀ, ਪੈਂਟ ਪਾਟ ਗਈ ਸਾਰੀ, ਭੰਗੜਾ ਪਾਉਂਦੇ ਦੀ, ਪੈਂਟ ਪਾਟ ਗਈ ਸਾਰੀ, ਭੰਗੜਾ ਪਾਉਂਦੇ ਦੀ। ਓ ਆਉਣ ਨੇਰੀਆਂ ਨੀ ਬਿੱਲੋ ਜਾਣ ਨੇਰੀਆਂ, ਆਉਣ ਨੇਰੀਆਂ ਨੀ ਬਿੱਲੋ ਜਾਣ ਨੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਵੇ ਪੱਪੂ ਦੇ ਪਾਪਾ, ਵੇ ਪੱਪੂ ਦੇ ਪਾਪਾ, ਵੇ ਕੋਈ ਵੈਦ ਮੰਗਾ ਦੇ, ਵੇ ਮੈਂ ਮਰਦੀ ਜਾਵਾਂ, ਵੇ ਹਰਮਾਂ ਦੀਆਂ ਫਲੀਆਂ ਵੇ ਮੇਰੇ ਇੱਥੇ ਅੜੀਆਂ। ਵੇ ਪੱਪੂ ਦੇ ਪਾਪਾ, ਵੇ ਤੂੰ ਹਾਂਜੀ ਜੋਗਾ, ਵੇ ਪੱਪੂ ਦੇ ਪਾਪਾ, ਵੇ ਕੋਈ ਵੈਦ ਮੰਗਾ ਦੇ। ਡੋਈ ਕੁੜੀਓ ਨੀ ਮੈਂ ਉਤਲੇ ਚਵਾਰੇ ਅੱਡ ਹੋਈ ਕੁੜੀਓ, ਨੀ ਮੈਂ ਉਤਲੇ ਚਵਾਰੇ ਅੱਡ ਹੋਈ ਕੁੜੀਓ।
ਓ ਆਈਂ ਬਾਬਾ ਨਾਨਕਾ ਵੇ ਜਾਈਂ ਬਾਬਾ ਨਾਨਕਾ, ਆਈਂ ਬਾਬਾ ਨਾਨਕਾ ਵੇ ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ। ਹੋ ਸੰਗ ਸੰਗ ਕੇ ਹੋ ਗਾਨੀ ਮੰਗ ਮੰਗ ਕੇ, ਸੰਗ ਸੰਗ ਕੇ ਹੋ ਗਾਨੀ ਮੰਗ ਮੰਗ ਕੇ, ਕੱਲ੍ਹ ਮਿਲੀ ਮੇਰੇ ਨਾਲ ਗੁੱਸੇ ਹੋ ਕੇ, ਮੇਰਾ ਉਹ ਰੁਮਾਲ ਸੁੱਟ ਗਈ, ਦਿੱਤਾ ਛੱਲਾ ਵੀ ਲੈ ਗਈ ਖੋਹ ਕੇ, ਮੇਰਾ ਉਹ ਰੁਮਾਲ ਸੁੱਟ ਗਈ ਓਏ। ਓ ਮੈਥੋਂ ਲੱਗੀਆਂ ਨਾ ਹੋਈਆਂ ਜੇ ਪੁਗਾਹ, ਮੈਨੂੰ ਦੱਸੋ ਲੋਕੋ ਮੇਰਾ ਕੀ ਗੁਨਾਹ। ਲੱਗੀਆਂ ਨਾ ਹੋਈਆਂ ਜੇ ਪੁਗਾਹ, ਮੈਨੂੰ ਦੱਸੋ ਲੋਕੋ ਮੇਰਾ ਕੀ ਗੁਨਾਹ। ਮੈਨੂੰ ਦੱਸੋ ਲੋਕੋ, ਦੱਸੋ ਲੋਕੋ, ਦੱਸੋ ਲੋਕੋ ਵੇ, ਲੱਗੀਆਂ ਨਾ ਹੋਈਆਂ ਜੇ ਪੁਗਾਹ, ਮੈਨੂੰ ਦੱਸੋ ਲੋਕੋ ਮੇਰਾ ਕੀ ਗੁਨਾਹ। ਹੋ ਹਰੀਆਂ ਭਰੀਆਂ ਪੈਲੀਆਂ ਵਿੱਚ ਭੰਗੜੇ ਪਾਵਾਂ, ਹਰੀਆਂ ਭਰੀਆਂ ਪੈਲੀਆਂ ਵਿੱਚ ਭੰਗੜੇ ਪਾਵਾਂ, ਤੂੰ ਵਜਾਵੇਂ ਢੋਲ ਵੇ ਮੈਂ ਨੱਚਦੀ ਆਵਾਂ, ਤੂੰ ਵਜਾਵੇਂ ਢੋਲ ਵੇ ਮੈਂ ਨੱਚਦੀ ਆਵਾਂ। ਓ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆ ਬਹਿ ਸਾਹਮਣੇ, ਆ ਬਹਿ ਸਾਹਮਣੇ ਨਾ ਕੋਲ ਕੋਲ ਦੀ ਲੰਘ ਮਾਹੀਆ। ਓ ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਲੱਗੀ ਆਂ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਭਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭਲੇਖੇ ਛੜਾ ਜੇਠ ਕੁੱਟਤਾ। ਓ ਛੱਡ ਕੇ ਛੱਡ ਕੇ ਜਾਂਦੀ ਏ ਮੁਟਿਆਰੇ ਨੀ ਓ ਛੱਡ ਕੇ ਛੱਡ ਕੇ ਜਾਂਦੀ ਏ ਮੁਟਿਆਰੇ ਨੀ, ਪਾਣੀ ਦਾ ਘੁੱਟ ਪਿਆ ਜਾ ਬੰਤੀਏ ਨਾਰੇ ਨੀ। ਓ ਤੇਰਾ ਲਿਖ ਦੂੰ ਸਫੈਦੀਆਂ ਤੇ ਨਾਂ ਬਿੱਲੋ ਨੀ ਜੀਟੀ ਰੋਡ ਦੇ ਉੱਤੇ, ਲਿਖ ਦੂੰ ਸਫੈਦੀਆਂ ਤੇ ਨਾਂ ਬਿੱਲੋ ਨੀ ਜੀਟੀ ਰੋਡ ਦੇ ਉੱਤੇ। ਓ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡੋਡੇ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡੋਡੇ। ਅੱਜ ਕੱਲ੍ਹ ਬਾਬਿਆਂ ਦੇ ਨਹੀਂ ਹੈ ਦੁਖਦੇ ਗੋਡੇ, ਅੱਜ ਕੱਲ੍ਹ ਬਾਬਿਆਂ ਦੇ ਨਹੀਂ ਹੈ ਦੁਖਦੇ ਗੋਡੇ, ਅੱਜ ਪੰਜਾਬੀਆਂ ਦੇ ਨਹੀਂ ਹੈ ਦੁਖਦੇ ਗੋਡੇ, ਇਸ ਪੰਜਾਬੀਆਂ ਦੇ।
ਉਹ ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਫੀਮ ਇਸ ਪੰਜਾਬੀ ਬਈ। ਹੁੰਦੇ ਬੜੇ ਸ਼ੌਕੀਨ ਪਿਆਰੀ ਪੰਜਾਬੀ ਬਈ, ਹੁੰਦੇ ਬੜੇ ਸ਼ੌਕੀਨ ਪਿੰਡਾਂ ਵਾਲੇ ਬਈ, ਮੁੰਡੇ ਬੜੇ ਸ਼ੌਕੀਨ ਪਿੰਡਾਂ ਵਾਲੇ ਬਈ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸਲੇਡਾ। ਕੋਈ ਡਬਈ ਨੂੰ ਤੁਰਿਆ ਜਾਂਦਾ, ਕੋਈ ਜਾਂਦਾ ਏ ਕਨੇਡਾ। ਇਹਨਾਂ ਪੰਜਾਬੀਆਂ ਦਾ ਕਿਵੇਂ ਨਿਬੇੜਾਂ ਖੇਡਾ, ਇਹਨਾਂ ਪੰਜਾਬੀਆਂ ਦਾ ਕਿਵੇਂ ਨਿਬੇੜਾਂ ਖੇਡਾ, ਇਹਨਾਂ ਪੰਜਾਬੀਆਂ ਦਾ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਬੱਲੇ ਬੱਲੇ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਮੋਰ ਪੰਜਾਬਣ ਜੱਟੀਆਂ ਦੀ, ਮਿਰਗਾਂ ਵਰਗੀ ਤੋਰ ਪੰਜਾਬਣ ਜੱਟੀਆਂ ਦੀ, ਮਿਰਗਾਂ ਵਰਗੀ ਤੋਰ ਪੰਜਾਬਣ ਜੱਟੀਆਂ ਦੀ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਵੀ, ਉੱਥੋਂ ਦਾ ਇੱਕ ਸਾਧ ਸੁਣੀਦਾ, ਬੱਲੇ ਬੱਲੇ ਬੱਲੇ। ਉੱਥੋਂ ਦਾ ਇੱਕ ਸਾਧ ਸੁਣੀਦਾ, ਬੜੀ ਉਹਦੀ ਐ ਸੋਭਾ ਵੀ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਬੱਲੇ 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 ਬੱਲੇ। ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰੋਂ ਮਾਰਦਾ ਮੋਢਾ ਨੀ ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ। ਬਹੁਤ ਬਹੁਤ ਧੰਨਵਾਦ ਜੀ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਗੌਡ ਬਲੈਸ you ਜੀ।